ਰੋਟੀ ਦੀ।
ਤੇ ਦਮਨ ਅੱਜ ਲੱਸੀ ਪੀਊ ਪਹਿਲੇ ਦਿਨ।
ਅੱਛਾ।
ਹਾਂ ਹਾਂ, ਉਹ ਪੀਣੀ ਪੈਣੀ ਆ, ਉਹ ਖਾਣੀ।
ਜਿਹੜੀ ਚੀਜ਼ ਮੈਂ ਲਿਆ ਕੇ ਦਿੱਤੀ ਉਹ ਖਾਣੀ ਪੈਣੀ ਆ।
ਆ ਦੇਖੋ ਜੈਕਟ ਦੀਆਂ ਗੱਲਾਂ ਕਰਦੇ ਹੋਏ। ਸਤਿ ਸ਼੍ਰੀ ਅਕਾਲ ਜੀ। ਲਓ ਜੀ, ਦੁੱਲੇ ਨੂੰ ਕਰਨ ਲੱਗੇ ਅੱਜ ਆਪਾਂ ਰੋਟੀ। ਵਿਆਹ ਤੋਂ ਬਾਅਦ ਪਹੁੰਚ ਗਿਆ ਦੁੱਲਾ। ਕਿਵੇਂ ਦੁੱਲੇ, ਕਰ ਰਿਹਾ ਵਿਆਹ ਇੰਜੋਏ?
ਵਧੀਆ ਪੂਰੇ।
ਲਓ ਵੀ ਵਿਆਹ ਵਾਲਾ ਮੁੰਡਾ ਵਿਆਹ ਤੋਂ ਬਾਅਦ ਹਾਜ਼ਰ ਹੋਇਆ। ਆਓ ਜੀ, ਸਤਿ ਸ਼੍ਰੀ ਅਕਾਲ।
ਕੀ ਬੜੀਆਂ ਫਿਰ।
ਸਤਿ ਸ਼੍ਰੀ ਅਕਾਲ ਭਾਜੀ।
ਸਤਿ ਸ਼੍ਰੀ ਅਕਾਲ।
ਆ ਪੁੱਤ।
ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ।
ਹਾਂ ਪੁੱਤ।
ਵੀਰ ਜੀ, ਸਤਿ ਸ਼੍ਰੀ ਅਕਾਲ।
ਹਾਂ।
ਕਿਵੇਂ ਬਾਜ਼ਾਰ ਚੋਂ ਆਏ ਹੋ?
ਹਾਂਜੀ,
ਸਤਿ ਸ਼੍ਰੀ ਅਕਾਲ ਰਾਜਾ।
ਸਤਿ ਸ਼੍ਰੀ ਅਕਾਲ ਭਾਜੀ।
ਸਤਿ ਸ਼੍ਰੀ ਅਕਾਲ ਵੀਰ ਜੀ।
ਸਤਿ ਸ਼੍ਰੀ ਅਕਾਲ। ਆ ਜਾਓ ਵੀ, ਆ ਜਾਓ ਬੱਚਿਓ, ਆ ਜਾਓ ਸਾਰੇ ਜਾਣੇ।
ਸਹੀ ਗੱਲ ਹੈ, ਚਲਾਕ ਲੱਗਦੀ ਨਾ ਏਦਾਂ।
ਹਾਂ, ਰਹਿਣ ਹੀ ਆਏ ਪੁੱਤ।
ਚਲੋ ਚਲੋ ਆਇਓ, ਹਵਾ ਚੱਲਦੀ ਅੰਦਰ ਆਇਓ।
ਗੱਡੀ ਅੰਦਰ ਲਾਉਂਗਾ ਹੁਣ।
ਕਿਹੜਾ ਉਹਨਾਂ ਨੇ ਰੋਟੀ ਖਾਣੀ ਆ ਜੇ, ਫਿਰ ਬਾਅਦ ਚ ਲਾ ਲਾਂਗੇ।
ਵੀ ਜੋਤ ਹੇਅਰ ਕੱਟ ਕਰਾ ਕੇ ਆਈ ਹੈ, ਕਮੈਂਟ ਕਰਕੇ ਦੱਸੋ ਵੀ ਸੋਹਣੇ ਲੱਗਦੇ ਕਿ ਨਹੀਂ। ਪਰ ਮੈਨੂੰ ਤਾਂ ਲੰਬੇ ਵਾਲ ਸੋਹਣੇ ਲੱਗਦੇ ਆ। ਦੁੱਲੇ, ਤੇਰਾ ਕੀ ਵਿਚਾਰ ਆ?
ਉਹੀ ਤਾਂ ਗੱਲ, ਲੰਬੇ ਵਾਲ ਸੋਹਣੇ ਲੱਗਦੇ ਹੁੰਦੇ ਆ।
ਹਾਂ, ਲੰਬੇ ਵਾਲ ਹਮੇਸ਼ਾ ਸੋਹਣੇ ਲੱਗਦੇ ਆ ਹਨਾ, ਪਰ ਕੁੜੀਆਂ ਨੂੰ ਛੋਟੇ ਵਾਲ ਪਸੰਦ ਆ।
ਹਾਂ,
ਹੋ ਨਹੀਂ ਸਕਦੇ ਸੀਗੇ, ਮੇਰੇ ਪਹਿਲਾਂ ਥੱਲੇ
ਚੱਲ ਹੁਣ ਇਹਨਾਂ ਨੇ ਕਰਾ ਲਏ, ਹੁਣ ਸੋਹਣੇ
ਚੱਲ ਕਰਾ ਲੇ,
ਕਰਾਏ ਹੋਏ ਆ ਨਾ ਹੁਣ।
ਸੋਹਣੇ ਆ, ਸੋਹਣੇ ਸੋਹਣੇ ਆ ਹੁਣ ਤਾਂ।
ਪੈਸੇ ਲੱਗੇ ਹੁਣ ਕਹਾਂਗੇ ਸੋਹਣੇ ਆ। ਕਿਉਂ ਵੀ ਖੁਸ਼ੀ ਅੱਜ ਜੋੜੀ ਆਈ ਹੈ ਨਵੀਂ ਵਿਆਹੀ।
ਪੂਰੀ।
ਤੇ ਇੱਥੇ ਖਾਣ ਪੀਣ ਦੇ ਜੋ।
ਇਧਰ ਯੂਵੀ ਨੇ ਖਾਣ ਪੀਣ ਤੇ ਜ਼ੋਰ ਦਿੱਤਾ ਹਨਾ।
ਤੁਰ ਪਿਆ।
ਜੋਤ ਹੁਣ ਲੱਗਦੀ ਦੇਖਣ ਨੂੰ, ਜੋਤ ਹੁਣ।
ਊਂ ਤਾਂ ਇਹਨੂੰ ਖੰਘ ਲੱਗੀ ਆ, ਪਰ ਕੋਕ ਪੀ ਰਹੀ ਆ। ਲਓ ਵੀ ਨੀਤੂ ਕਰ ਰਹੀ ਹੈ ਸੇਵਾ ਰੋਟੀ ਦੀ।
ਉਹ ਲੱਸੀ ਤੇ ਦਮਨ ਅੱਜ ਲੱਸੀ ਪੀਊ ਪਹਿਲੇ ਦਿਨ।
ਅੱਛਾ।
ਹਾਂ ਹਾਂ, ਉਹ ਪੀਣੀ ਪੈਣੀ ਆ, ਉਹ ਖਾਣੀ ਪੈਣੀ ਆ,
ਜਿਹੜੀ ਚੀਜ਼ ਮੈਂ ਲਿਆ ਕੇ ਦਿੱਤੀ ਉਹ ਖਾਣੀ ਪੈਣੀ ਆ।
ਇਹ ਜ਼ਰੂਰੀ ਆ।
ਪੀਣੀ ਪੈਣੀ ਆ।
ਦੇਖੋ ਲਓ ਜੀ, ਆਪਾਂ ਸਪੈਸ਼ਲ ਬਣਾਈ ਆ ਆਲੂ ਤੇ ਨਾਲ ਮੇਥਰਿਆਂ ਦੀ ਭੁਰਜੀ ਤੇ ਮੂੰਗੀ ਦਾਲ, ਜਿਵੇਂ ਇਹਨਾਂ ਦੀ ਫੇਵਰੇਟ ਹੈ, ਤੁਹਾਨੂੰ ਪਤਾ ਹੀ ਆ।
ਹਾਂ
ਦਮਨ ਲੱਸੀ ਨਹੀਂ ਪੀਂਦੀ ਹੈਗੀ, ਦਹੀਂ ਨਹੀਂ ਖਾਂਦੀ, ਹੁਣ ਇਹਨੂੰ ਖਾਣਾ ਪਊਗਾ।
ਤੇ ਨਾਲ
ਹਾਂ,
ਆ ਬਹੁਤ ਇੱਧਰ ਇਹਨਾਂ ਨੂੰ ਬਹੁਤ ਹਨਾ।
ਵਾਹਿਗੁਰੂ।
ਦੁੱਲੇ, ਤੁਸੀਂ ਘੱਟ ਮੇਥਰਿਆਂ ਦੀ ਭੁਰਜੀ ਨਹੀਂ ਖਾਂਦੇ ਸੀ ਹਨਾ, ਬਣਾਉਂਦੇ ਨਹੀਂ ਸੀਗੇ।
ਹਾਂ,
ਇਹ ਜਮਾ ਹੀ ਨਹੀਂ ਬਣਾਉਂਦੇ,
ਇਹਨਾਂ ਨੂੰ ਬਹੁਤ ਸਬਜ਼ੀਆਂ ਨਹੀਂ ਪਤਾ ਵੀਰ ਜੀ।
ਆਪ ਤੁਸੀਂ ਤਾਂ ਬਣਾਉਣੇ ਹੋ ਦਮਨ ਉੱਥੇ ਹਨਾ।
ਇਹ ਬਣਾਉਂਦੇ ਨਹੀਂ ਜਮਾ ਵੀ।
ਹਾਂਜੀ ਹਾਂਜੀ।
ਠੀਕ ਆ।
ਮੈਂ ਇਹਨੂੰ ਪੁੱਛਿਆ ਸੀਗਾ ਪਹਿਲਾਂ।
ਨਾਲ ਆ ਗਈ ਜੋਤ ਕੈਨੇਡਾ। ਇਹ ਬੜਾ ਓਕੇ ਹੋ ਗਿਆ, ਕੈਨੇਡਾ ਕਹਿੰਦੇ ਮਾਮਾ, ਸਿੱਧਾ ਕੈਨੇਡਾ ਨਹੀਂ ਕਹਿੰਦੇ ਹਨਾ,
ਜਦ ਜਸਵੀਰ ਦੀ ਪਾ ਕੇ ਲਿਆਂਦੀ ਸੀ
ਅਸੀਂ ਤਾਂ ਸਹੀ ਬੋਲਦੇ ਆ ਭਾਜੀ, ਤੁਸੀਂ ਗਲਤ ਬੋਲਦੇ ਹੋ।
ਮੈਂ ਤਾਂ ਕੈਨੇਡਾ ਕਹਿੰਦਾ।
ਤੁਸੀਂ ਰੀਸ ਲਾਉਣ ਦੇ ਚੱਕਰ 'ਚ ਬਹੁਤ ਗਲਤ ਬੋਲ ਜਾਂਦੇ ਹੋ।
ਹੈ, ਫਿਰ ਇੱਕ ਆਹ ਲੈ ਲਓ, ਮੈਂ ਤਾਂ ਜਸਵੀਰ ਦੀ ਲੈ ਕੇ ਆਈ ਸੀ, ਖਾ ਲਓ ਵਧੀਆ, ਇੰਨੀ ਕਿਹੜਾ ਤੁਸੀਂ ਖਾਣੀ ਆ।
ਲਓ ਜੀ, ਜੋਤ ਲੱਸੀ ਦੇ ਅਟੈਕ ਕਰਦੀ ਹੋਈ।
ਲਓ ਚੱਕੋ ਫਿਰ ਰੋਟੀ, ਲਓ ਰੱਬ ਦਾ ਨਾਮ,
ਪਹਿਲਾਂ ਨੀਤੂ ਨੇ ਇਹਨੂੰ ਮੋਟੀਵੇਟ ਕਰਦਾ, ਤੂੰ ਲੱਸੀ ਪੀ ਲੈ, ਢਿੱਡ ਪਹਿਲਾਂ ਲੱਸੀ ਨੇ ਭਰ ਜੇ ਤੇਰਾ।
ਨਹੀਂ, ਉਹਨੇ ਐ ਨਹੀਂ ਕਿਹਾ।
ਲਓ ਰੱਬ ਦਾ ਨਾਮ।
ਨਹੀਂ, ਮੈਂ ਤਾਂ ਕੁਛ ਨਹੀਂ ਕਿਹਾ, ਮੈਂ ਤਾਂ ਡੱਬਾ ਭਰਿਆ ਪਿਆ ਰੋਟੀਆਂ ਨਾਲ।
ਹਾਂ ਦੇਖੋ, ਰੋਟੀਆਂ ਦਾ ਡੱਬਾ ਆਪ ਹੀ ਪਹਿਲਾਂ ਖਾਣ ਦੀ ਸ਼ੁਰੂਆਤ ਕਰਦੀ ਹੋਈ।
ਨਹੀਂ, ਮੈਂ ਇਹਨਾਂ ਨੂੰ ਦੇਣੀਆਂ ਨੇ। ਸੋ ਰੋਟੀ ਕਰਨ ਲੱਗੇ ਆ, ਪਹਿਲੀ ਬਰਕੀ ਲੈਣਗੇ
ਤੁਸੀਂ ਵੀ ਖਾ ਲਓ ਭਾਜੀ।
ਖਾਂਦੇ ਆ,
ਚੱਕੋ ਵੀ,
ਛਕੋ ਜੀ ਛਕੋ।
ਤੇ ਨਾਲੇ ਮੈਨੂੰ ਦੱਸਣਗੇ ਵੀ ਕਿੱਦਾਂ ਦੀ ਬਣੀ।
ਵੀਰ ਜੀ ਨੂੰ ਦਿਓ ਦੀਦੀ।
ਦੇਖ ਕੇ ਲੱਗੀ ਜਾਂਦਾ।
ਲਓ ਵੀ ਹੁਣ ਆਪਾਂ ਸਾਰੇ ਕਰਦੇ ਫਿਰਦੇ ਆ ਸੈਰ, ਰੋਟੀ ਪਾਣੀ ਛਕ ਕੇ ਕਲੋਨੀ ਦੇਖ ਰਹੇ ਆ ਹਨਾ। ਕਿਉਂ ਵੀ ਕਿਵੇਂ ਲੱਗ ਰਹੀ ਹੈ ਕਲੋਨੀ? ਵਧੀਆ ਲੱਗ ਰਹੀ ਹੈ ਤੁਹਾਨੂੰ?
ਹਾਂਜੀ। ਭਾਬੀ ਦਾ ਰਿਵਿਊ ਲਓ ਹੁਣ।
ਜੋਤ ਨੇ ਪਹਿਲਾਂ ਵੀ ਦੇਖੀ ਆ।
ਹਾਂ, ਨਹੀਂ ਇਹਨਾਂ ਨੂੰ ਵਧੀਆ ਲੱਗੀ। ਚਲੋ ਲਓ ਜੀ, ਆਪਣੇ ਸ਼ੈੱਡ 'ਚ ਪੂਰੀ ਰੌਣਕ ਬਣੀ ਹੋਈ ਹੈ। ਗੱਡੀਆਂ ਲਾਤੀਆਂ ਸਾਰੀਆਂ ਦੁੱਲੇ ਨੇ, ਦੋ ਗੱਡੀਆਂ ਦੁੱਲੇ ਦੀਆਂ, ਦੋ ਆਪਣੀਆਂ ਲੱਗ ਗਈਆਂ। ਪਰ ਤੂੰ ਆ ਮੇਰੀ ਨਿੱਕੀ ਗੱਡੀ ਬਾਹਰ ਕੱਢਤੀ ਯਾਰ, ਹੈਂ ਦੁੱਲੇ?
ਵਧੀਆ ਹੋ ਗਿਆ।
ਕਿੰਨਾ ਵੱਡਾ ਲੱਗਦਾ
ਹਾਂ, ਹਾਂ, ਵਧੀਆ ਬਣ ਗਿਆ ਸਾਡਾ।
ਸੋਹਣੀ ਬਣ ਗਈ ਚੀਜ਼। ਦੁੱਲੇ ਨੂੰ ਵੀ ਆਪਣਾ ਸ਼ੈੱਡ ਪਸੰਦ ਆਇਆ ਹੈ, ਆਪਾਂ ਹੁਣੇ ਹੀ ਪਾਇਆ। ਪਹਿਲਾਂ ਨਾ ਜਿਵੇਂ ਆਪਾਂ ਦੱਸਿਆ ਸੀ ਨਾ ਵੀ ਜਦੋਂ ਸ਼ੈੱਡ ਨਹੀਂ ਸੀ, ਗੱਡੀ ਦੇ ਉੱਤੇ ਧੁੰਦ ਪੈਣ ਨਾਲ ਬਹੁਤ ਖਰਾਬ ਹੋ ਗਈ ਸੀ।
ਪਹਿਲਾਂ ਕਿ ਰਹਿਣਾ ਵੀ ਔਖਾ ਲੱਗਦਾ, ਗੱਡੀ ਦੇ ਅੰਦਰ ਲੱਗਦੀ ਸੀ।
ਹੈਂ, ਸਹੀ ਗੱਲ ਆ। ਆਹ ਦੇਖੋ ਕਿਵੇਂ ਆ, ਆ ਜਾ ਤੂੰ ਵੀ।
ਤੂੰ ਲਾਈਆਂ ਬੜੀ ਹਿਸਾਬ ਨਾਲ ਆ ਗੱਡੀਆਂ ਸਾਰੀਆਂ। ਓਏ, ਇਹਨੇ ਗੱਡੀਆਂ ਕਿੰਨੇ ਹਿਸਾਬ ਨਾਲ ਲਾਈਆਂ ਦੇਖੀ।
ਕਮਾਲ ਹੀ ਕੀਤੀ ਦੁੱਲੇ, ਕੱਢਾਂਗੇ ਕਿਵੇਂ ਓਏ?
ਹੋਰ ਲੈ, ਜਿਵੇਂ ਜਿਵੇਂ ਲਾਈਆਂ
ਆਹੀ ਨਿਕਲਣਗੇ ਨਾ। ਆ ਮੇਰੀ ਨਿੱਕੋ ਗੱਡੀ ਤੂੰ ਕਿਵੇਂ ਕਰਤੀ?
ਅਸਲ ਵਿੱਚ ਨਾ
ਆ ਦੇਖੋ, ਜੋਤ ਨੇ ਧਮਕੀ ਦੇਤੀ, ਜੋਤ ਨੇ ਧਮਕੀ ਦੇਤੀ, ਆਨੀ ਸਮਾਨ ਬਾਹਰ ਕੱਢੋ।
ਲਿਆਇਆ ਸਿਲੰਡਰ। ਭਾਜੀ ਆਏ, ਭਾਜੀ ਆਏ ਨਹੀਂ ਹੋਣਗੇ ਨਾਲੇ।
ਜੋਤ ਦਾ ਸਮਾਨ ਵੇ ਨਾ।
ਭਾਈ ਨੂੰ ਬੈਠਣਾ ਉੱਠਣਾ ਵੀ ਔਖਾ ਹੋ ਜਾਣਾ ਇੱਕ ਵਾਰ ਤਾਂ।
ਦੁੱਲੇ, ਗੱਡੀ ਦਾ ਯਾਰ ਤੇਰੀ ਸਿਰਾਮੈਟਿਕ ਕੋਟਿੰਗ ਤਾਂ ਨਹੀਂ ਹੋਈ, ਤਾਂ ਵੀ ਚਮਕਦੀ ਆ ਪੂਰੀ, ਹਨਾ? ਕਿ ਨਵੀਂ ਆ ਵੀ?
ਹਾਂ,
ਆ ਦੇਖੋ, ਆਟੋਮੈਟਿਕ ਦੇ ਨਜ਼ਾਰੇ ਦਿਖਾ ਰਿਹਾ। ਚੜਾਈ ਆ ਦੁੱਲੇ ਤੇਰੀ ਪੂਰੀ ਬਾਈ।
ਲੈ ਤੁਹਾਡੇ ਨਾਲ ਹੀ ਆ।
ਇਹਨੇ ਬਟਨ ਨੱਪਿਆ, ਇਹਦੀ ਪਿੱਛੋਂ ਡਿੱਗੀ ਖੁੱਲ ਗਈ ਤਾਂ ਖੁਸ਼ ਆਉਣ ਇਹ ਗੱਲ ਤੋਂ ਹੀ।
ਹਾਂ, ਤੁਹਾਡੇ ਨਾਲ ਹੀ ਚੜਾਈ ਆ। ਆ ਫੜੋ।
ਹੈ ਦੁੱਲੇ, ਆ ਵੇਖ, ਇਸ ਗੱਲ ਦੇ ਹੀ ਪੈਸੇ ਆ ਵੀ ਬਟਨ ਨੱਪਿਆ ਤੇ ਡਿੱਗੀ ਖੁੱਲ ਗਈ, ਤਾਂ ਹੀ ਵੱਧ ਪੈਸੇ ਲੈ ਰਹੇ।
ਆਹੋ,
ਆਏ ਹੈ fanostyle ਦਾ ਲਈ ਆਉਣੇ ਆ। ਅੱਛਾ ਨਹੀਂ ਨਹੀਂ ਸੱਚੇ, ਇਹ 'ਚ ਆਪਣਾ ਲਹਿੰਗਾ ਨੀਤੂ ਦਾ ਹਨਾ।
ਨੀਤੂ ਦਾ ਲਹਿੰਗਾ ਇਹਦੇ ਵਿੱਚ ਭਾਜੀ।
ਠੀਕ ਆ। ਆਪਾਂ ਟ੍ਰਿਪ ਪਲਾਨ ਕਰਨ ਲੱਗੇ ਆ ਤੇ ਗੋਆ ਦੀ ਵੀ ਤੇ ਦਲਵੀਰ ਕਰ ਲਿਆ ਗੱਲ, ਆਪਾਂ ਬਾਏ ਏਅਰ ਜਾਣ ਦਾ ਸੋਚ ਰਹੇ ਆ।
ਬਹੁਤ ਹੀ।
ਸੋ ਜੇ ਟਿਕਟ ਮਿਲ ਜਾਂਦੀ ਆ ਤਾਂ ਫਿਰ ਆਪਾਂ ਜਾਵਾਂਗੇ ਬਾਏ ਏਅਰ।
ਇੱਕ ਬੰਦੇ ਦੀ। ਠੀਕ ਆ। ਇੱਕ
ਕਿਉਂ ਵੀ ਐਕਸਾਈਟਡ ਹੋ?
ਹਾਂਜੀ।
ਕਿੰਨੇ ਜਣਿਆਂ ਦਾ?
ਹਾਂ, ਇਹ ਐਕਸਾਈਟਡ ਆ, ਤੁਹਾਨੂੰ ਸਾਰਾ ਆਪਾਂ ਦੱਸਦੇ ਹਾਂ ਜਲਦੀ ਕੀ ਪਲਾਨ ਬਣਦਾ।
ਪੰਜ।
ਸੋ ਜੂਵੀ ਦਾ ਤੁਹਾਨੂੰ ਪਤਾ ਹੀ, ਆਲਵੇਜ਼ ਐਕਸਾਈਟਡ ਹੀ ਹੁੰਦਾ।
I am excited.
ਵੀ ਉਹਨਾਂ ਨੂੰ ਦਮਨ ਦੱਸੂ, ਦਮਨ ਦੱਸੂ ਕਿ ਕਿੱਥੇ ਜਾਣਾ ਚਾਹੀਦਾ।
ਹੁਣ ਗੱਲਾਂ
ਦਮਨ ਦੱਸੋ।
ਕਿੱਥੇ ਜਾਣਾ?
ਮੈਂ ਤਾਂ ਕਹਿ ਰਹੀ ਹਾਂ ਕਸੌਲੀ।
ਅੱਛਾ, ਹੋਰ ਕੌਣ?
ਦੁੱਲੇ ਤੂੰ ਦੱਸ।
ਕਿ ਜ਼ਿਆਦਾ ਦਿਨ ਹੈ ਨਹੀਂ ਆਪਣੇ ਕੋਲ, ਕਿ ਯੂਵੀ ਦੇ ਐਗਜ਼ਾਮਸ ਵੀ ਹੈ।
ਹਾਂ
ਜੂਵੀ ਦਾ ਮੂੰਹ ਤਾਂ ਦੇਖੋ।
ਦੁੱਲੇ ਤੂੰ ਦੱਸ ਯਾਰ।
ਬਸ ਜਿੱਧਰ ਪਲੜਾ ਭਾਰੀ ਹੋ ਗਿਆ, ਆਪਾਂ ਉਧਰ ਨੂੰ ਹੀ
ਉਧਰ ਹੀ ਪਹਿਲਾਂ ਗੋਆ ਜਾਣ ਦਾ ਪਲਾਨ ਕਰ ਰਹੇ ਸੀ, ਮੈਂ ਤੁਹਾਨੂੰ ਦੱਸਿਆ ਹੀ ਹੈ ਪਹਿਲਾਂ। ਗੋਆ ਦਾ ਥੋੜਾ ਜਿਹਾ ਟਿਕਟਾਂ ਦਾ ਚੱਕਰ ਪੈ ਰਿਹਾ, ਇੱਕ ਨੂਰ ਨੇ ਵਾਪਸ ਜਾਣਾ।
ਨਹੀਂ ਨਹੀਂ, ਨੂਰ ਨੇ ਵਾਪਸ ਜਾਣਾ 27 ਨੂੰ, ਉਹਨੇ ਜਾਣਾ, ਆਪਣੀ 27 ਨੂੰ ਵਾਪਸੀ ਹੁੰਦੀ ਆ, ਪਹੁੰਚ ਨਹੀਂ ਹੋਣਾ ਆਪਣੇ ਦਾ।
ਹੂੰ ਹੂੰ ਅੱਛਾ, ਪਹੁੰਚ ਨਹੀਂ ਹੋਣਾ ਨਾ। ਬਾਕੀ ਜੋਤ ਵੀ ਆਪਦੀ ਰਹਿ। ਜੋਤ, ਤੇਰਾ ਕੀ ਪਲਾਨ ਆ?
ਮੈਂ ਤਾਂ ਕੁਝ ਨਹੀਂ ਕਹਿ ਰਹੀ, ਜੇ ਪਲਾਨ ਬਣ ਗਿਆ ਤਾਂ ਚਲੇ ਜਾਵਾਂਗੇ, ਨਹੀਂ ਕੈਨੇਡਾ ਦੀ ਵਾਪਸੀ ਕਰ ਲੈਂਗੇ।
ਇਹਨੇ ਤਾਂ ਲੋਈ ਦੀ ਬੁੱਕਲ ਮਾਰ ਕੇ ਬਹਿ ਜਾਣਾ।
ਅੱਗੇ ਮੈਂ ਮਈ ਸੀ।
ਕਸੌਲੀ ਚਲੋ ਫਿਰ, ਕਸੌਲੀ ਚਲੋ।
ਹੈ
ਕਸੌਲੀ ਠੀਕ ਹੈ।
ਤੂੰ ਤਾਂ ਅੜਿਆ ਸਾਰੇ ਸ਼ੌਂਕ ਪਗਾ ਦਿੰਦਾ ਹੈ।
ਸਿਰਫ 4 ਘੰਟਿਆਂ ਦਾ ਰਸਤਾ, ਸਿਰਫ 4 ਘੰਟਿਆਂ ਦਾ।
ਹੈਲੋ,
ਹਾਂ
ਕਸੌਲੀ ਤੋਂ ਅੱਗੇ ਸੋਲਨ ਆ ਗਿਆ,
ਹਾਂ ਹਾਂ
ਹੂੰ
ਸੋਲਨ ਵੀ ਜਾ ਸਕਦੇ ਆ।
ਹਾਂ, ਸੋਲਨ ਦਾ ਕੁਛ ਵੀ ਨਹੀਂ।
ਸੋਲਨ ਦਾ ਪਰ ਕੁਝ ਵੀ ਨਹੀਂ ਗਾ। ਹਾਂ, ਵੈਸੇ ਕਸੌਲੀ ਕੀ ਆ?
ਤੂੰ ਤਾਂ ਅੜਿਆ ਸਾਰੇ ਸ਼ੌਂਕ ਪਗਾ ਦਿੰਦਾ।
ਇਹ ਕਿਹੋ ਜਿਹੇ ਗੰਦੇ ਗਾਣੇ, ਇਹ ਕਿਹੋ ਜਿਹੇ ਗੰਦੇ ਗਾਣੇ ਤੁਸੀਂ ਮੂਡ ਸਤਾ ਦਿੰਦਾ।
ਵੈਸੇ ਕਸੌਲੀ ਕੀ ਆ?
ਅੱਛਾ
ਇਹੋ ਜਿਹੇ ਗੰਦੇ ਗਾਣੇ ਤੂੰ ਮੂਡ ਸੁਣਾ ਕੇ ਸਤਾ ਦਿੰਦਾ। Background music ultra pro
ਹਾਂ ਸੀ,
ਉਹ Sri Lanka ਚੱਲੀ, ਉਹ ਥੱਲੇ ਨੂੰ।
max.
ਚਲੋ
ਹਾਂ,
ਕਾਲੇ ਹੋ ਗਿਆ ਹੋਊਗਾ ਤੇ
ਉੱਥੇ ਵਧੀਆ ਹੈ, ਉਹ ਡਰਾਈ ਸਟੇਟ ਵੀ ਹੈ ਪਤਾ।
ਕਿੱਥੇ? ਸ਼੍ਰੀਲੰਕਾ ਚ?
ਹਾਂ।
ਸ਼੍ਰੀਲੰਕਾ।
ਅਯੂ ਵੀ ਪਿੱਛੇ ਨੂੰ ਹੋਈ ਮਾੜਾ ਜਿਹਾ, ਸਾਰਾ ਥਾਂ ਰੋਕ ਕੇ ਬਹਿ ਗਿਆ ਤੂੰ। ਇਹ ਵੇਖ ਲਓ, ਰਾਤ ਨੂੰ ਰੋਟੀ ਦੇ ਟਾਈਮ ਆ, 8:45 ਹੋਏ ਪਏ ਆ ਤੇ
ਤੇ ਕੱਲ ਨੂੰ ਮੈਂ ਸਕੂਲ ਜਾਣਾ।
ਇਹ ਤਾਂ ਮੈਡਮ ਤੋਂ ਪਰਮਿਸ਼ਨ ਵੀ ਲੈਣ ਨੂੰ ਫਿਰਦਾ ਸੀ ਨਾ ਯੂਵੀ। ਹੁਣ ਯੂਵੀ ਮਾਮੀ ਦੇ ਨਾਲ ਖੇਡ ਰਿਹਾ ਗੇਮ, ਹਨਾ? ਤੁਸੀਂ ਵੀ ਗੇਮ ਖੇਡ ਲੈਂਦੇ ਹੋ ਕਿ ਨਹੀਂ?
ਨਹੀਂ ਵੀਰ ਜੀ।
ਆਹ ਦੇਖੋ ਗੇਮਰ ਬੈਠਾ ਇੱਧਰ, ਇੱਕ ਆਹ ਬਾਹਲਾ ਵੱਡਾ ਗੇਮਰ ਬੈਠਾ।
ਚੱਲ ਪਾ ਖੇਡਦਾ।
ਗੱਲਾਂ ਕਰਦੇ ਕਰਦੇ ਦੁੱਲੇ ਨੂੰ ਆ ਗਈ ਨੀਂਦ। ਦੁੱਲਾ ਵੇਖੋ ਗੱਲਾਂ ਕਰਦੇ ਕਰਦਾ ਸੌਣ ਲੱਗਿਆ, ਜਾਗਦਾ ਉਹ ਆਹ ਹੱਸ ਵੀ ਰਿਹਾ ਤਾਂ ਕਰਕੇ। ਲਓ ਵੀ ਦਮਨ ਨੇ ਸਮਾਨ ਚੱਕ ਲਿਆ ਤਾਂ ਇਹਨੂੰ ਕਿਹਾ ਸੀ ਰਹਿ ਲਾ ਅੱਜ, ਹਨਾ ਦਮਨ?
ਹਾਂਜੀ।
ਚਲੋ ਜੀ, ਚਲੋ ਜੀ, ਚਲੋ ਜੀ ਬੱਚਿਓ।
ਬੈਗ ਰਹਿ ਗਿਆ ਮੇਰਾ ਦੀਦੀ, ਆ ਮੇਰਾ।
ਦੁੱਲਾ ਕਿੱਧਰ ਗਿਆ?
ਉਹ ਕਾਰ ਕਰ ਰਿਹਾ ਵੀਰ ਜੀ।
ਕੱਢ ਲਈ ਵੀ ਦੁੱਲੇ ਨੇ ਵੀ ਕਾਰ।
ਯਾਰ ਤੂੰ ਸ਼ਗਨ ਦੇ
ਰਾਤ ਰਹੇ ਸੀਗੇ ਇਹ।
ਮੈਂ ਵੀ ਚੱਲੀ।
ਕੀ ਕਰਦੀਆਂ?
ਸ਼ਗਨ। ਓਏ ਤੂੰ ਨਹੀਂ ਜਾਣਾ ਹੈਗਾ।
ਨੀਤੂ ਦੇਣ ਲੱਗੇ ਸ਼ਗਨ।
ਜੋਤ ਨੂੰ ਰੱਖਦੇ ਆ ਆਪਾਂ ਅੱਜ।
ਜੋਤ ਰਹੂਗੀ ਅੱਜ।
ਅੱਜ ਇਹਨਾਂ ਨੂੰ ਘੁੰਮਣ ਦੇ, ਹਨਾ ਵੀ ਵੀਰ?
ਦੁੱਲਾ ਸਾਹਿਬ
ਦੁੱਲਾ
ਲੈ ਦੁੱਲੇ।
ਲੈ ਵੀ ਦੁੱਲੇ ਸ਼ਗਨ ਆਪਦਾ। ਚੱਲ ਤੂੰ ਕੋਲੇ ਆ ਮੇਰੇ, ਫੇਰ ਦਊਂਗੀ।
ਲਓ ਜੀ, ਨਵੀਂ ਵਿਆਹੀ ਜੋੜੀ ਹਲਕੇ ਹਲਕੇ ਕਦਮਾਂ ਨਾਲ ਗੱਡੀ ਵੱਲ ਵੱਧਦੀ ਹੋਈ। ਤੇ ਤੁਸੀਂ ਮੈਨੂੰ ਜਾਣਦੇ ਹੋ, ਮੈਂ ਗੱਡੀ ਦੇ ਵਿੱਚ ਬਹਿ ਗਿਆ ਪਿੱਛੇ ਕਿਉਂਕਿ ਧੁੱਪ ਸੀਗੀ। ਆਹ ਖੜੀ ਜੋਤ।
ਗੁਰੂ ਆ ਜਾਣਗੇ, ਤੁਸੀਂ ਲੈ ਆਇਓ, ਅਸੀਂ ਕਿੱਧਰ ਖੜਕਾਉਂਦੇ ਫਿਰਾਂਗੇ ਕੱਲ ਨੂੰ।
ਓਹੋ,
ਚਲੋ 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 ਚਲੋ।
ਨਹੀਂ ਲੈ ਲੂ ਕੇ ਜਾਣੇ।
ਆਹ ਦੇਖੋ ਨੀਤੂ ਜਦੋਂ ਵੀ ਜਾਂਦੀ ਹੈ ਪੇਕੀ ਦੁੱਧ ਲੈ ਆਉਂਦੀ ਆ।
ਓਏ ਆਪੇ ਲਿਆਇਓ ਕੱਲ ਨੂੰ।
ਆਹ ਦੁੱਲਾ ਹੁਣ ਵੀਰੇ ਭਾਂਡਿਆਂ ਦੀ ਲੋੜ ਪੈਂਦੀ ਹੈਗਾ।
ਅਸੀਂ ਨਹੀਂ ਆਉਂਦੇ ਕੱਲ ਨੂੰ ਅਸੀਂ।
ਇਹ ਕੱਲ ਨੂੰ ਨਹੀਂ ਆਉਂਦੇ ਮੇਰੇ ਬੇਸ਼ਰਮ ਆਏ ਹੁਣ।
ਮੇਰੀ ਗੱਲ ਸੁਣ, ਕਈ ਵਾਰੀ ਫੇਰ ਨੀਤੂ ਨੇ ਫੇਰ ਵੀ ਸਮਾਨ ਲਿਆਉਣਾ ਹੁੰਦਾ।
ਇਹਨੇ ਕਿਹੜਾ ਰੋਟੀਆਂ ਪਕਾਉਣੀਆਂ ਨੇ ਕੱਲ ਨੂੰ?
ਤੇ ਫਿਰਨਗੇ ਵਿੱਚ।
ਨਹੀਂ ਖੜਕਦੇ, ਜਮਾਂ ਨਹੀਂ ਖੜਕਦੇ।
ਉਹ ਬਈ ਨੀਤੂ ਨੇ ਵਿਆਹ ਦੇ ਵਿੱਚ ਲੱਗਦਾ ਦਾਲਾਂ ਦੂਲਾਂ ਕਾਫੀ ਸਮਾਨ ਲੈ ਕੇ ਆਂਦਾ ਪਿੰਡੋਂ।
ਕੋਈ ਗੱਲ ਨਹੀਂ।
ਪੇਕਿਆਂ ਦਾ ਹੀ ਸੁੱਖ ਹੁੰਦਾ ਹਨਾ।
ਹਾਂ,
ਕਿਆ ਬਾਤ। ਲਓ ਜੀ ਹੁਣ ਸ਼ਗਨ ਦੀ ਰਸਮ ਨਿਭਾਉਂਦੇ ਹੋਏ।
ਆ ਤਾਂ ਦਿੱਤਾ ਸੀਗਾ। ਕੀ ਰਹਿ ਗਿਆ?
ਕੀ ਹੋ ਗਿਆ?
ਕੱਪੜਾ ਫੜਾਇਆ ਤੁਸੀਂ, ਫੇਰ ਛੱਡਿਆ ਆ।
ਦੁੱਲਾ ਤੁਹਾਨੂੰ ਪਤਾ ਵੀ ਗੱਡੀ ਸਾਫ਼ ਕਰੇ ਤੋਂ ਬਿਨਾਂ ਤੋਰਦਾ ਨਹੀਂ, ਸ਼ੌਂਕ ਨਾਲ ਗੱਡੀ ਲਈ ਇਹਨੇ। ਪਰ ਦੀ ਬੰਦਾ ਲੇਟ ਹੋ ਜੇ, ਕੋਈ ਵੀ ਕੰਮ ਹੋਵੇ, ਇਹਨੇ ਪਹਿਲਾਂ ਕੱਪੜਾ ਮਾਰਨਾ ਹੀ ਮਾਰਨਾ।
ਉਹੀ ਤਾਂ ਗੱਲ ਹੈ ਯਾਰ,
ਇਹ ਕਿਸੇ ਜਾਨਵਰ ਨਾਲ ਵੀ ਨਾਰਾਜ਼ ਆ, ਉਹਨੇ ਥੋੜੀ ਜਿਹੀ ਕਾਰਵਾਈ ਪਾਤੀ, ਥੋੜਾ ਰੱਜਿਆ ਜ਼ਿਆਦਾ ਸੀ, ਹੁਣ ਧੋਊਗਾ। ਇਹ ਗੱਲ ਦਾ ਜ਼ਰੂਰ ਜਾਨਵਰਾਂ ਨੂੰ ਖਾਸ ਤੌਰ ਤੇ ਮੈਸੇਜ ਦੇ ਰਿਹਾ।
ਰੱਖ ਲਾ ਗੱਡੀ ਚ, ਫਿਰ ਆਹ ਖਰਾਬ ਕਰਤਾ, ਮੈਂ ਸਾਫ਼ ਕਰ ਦੂੰਗੀ।
ਖਾਸ ਤੌਰ ਤੇ ਦੁੱਲੇ ਨੇ ਜਾਨਵਰਾਂ ਨੂੰ ਅਪੀਲ ਕੀਤੀ ਹੈ ਵੀ ਥੋੜਾ ਜਿਹਾ ਗੱਡੀ ਵੇਖ ਕੇ ਹੀ ਆਪਦੀ ਕਾਰਵਾਈ ਪਾਓ, ਜਿੰਨੇ ਮਰਜ਼ੀ ਰੱਜੇ ਹੋ, ਹਨਾ ਦੁੱਲੇ?
ਉਹੀ ਤਾਂ ਗੱਲ ਹੈ ਯਾਰ।
ਦੇਖੋ ਇਹ ਬੰਦਾ ਆਪਣਾ ਦੀ ਨਾ ਨਾ ਹੋਵੇ, ਗੱਡੀ ਜ਼ਰੂਰ ਚਮਕਾਉਂਦਾ, ਪਰ ਇਹਦਾ ਇੰਤਜ਼ਾਰ ਕਰ ਰਹੇ ਆ ਸਾਰੇ ਜਣੇ ਵੀ ਕਦੋਂ ਇਹਦੀ ਗੱਡੀ ਸਾਫ਼ ਹੋਈ ਤੇ ਤੁਰਨ ਵਾਲੇ ਬਣੀਏ।
ਬਸ ਧੁੱਪੇ ਖੜੇ ਆ।
ਨੀਤੂ ਵੀ ਇੰਤਜ਼ਾਰ ਦੇ ਵਿੱਚ ਆ ਕਿਉਂਕਿ ਸ਼ਗਨ ਦੀਆਂ ਜਿਹੜੀਆਂ ਕੁਝ ਰਸਮਾਂ ਉਹ ਕਰਨੀਆਂ ਸੀ, ਪਰ ਉਹਦਾ ਪਹਿਲਾਂ ਗੱਡੀ ਜਦੋਂ ਉਹਨੇ ਦੇਖਿਆ ਵੀ ਜਾਨਵਰ ਕੁਛ ਤੱਤੀ ਤੱਤੀ ਕਾਰਵਾਈ ਕਰਕੇ ਗਿਆ, ਉਸ ਚੀਜ਼ ਤੋਂ ਬਾਅਦ ਉਹਨਾਂ ਵੀ ਸਾਫ਼ ਕਰ ਲਾਂ। ਗੱਡੀ ਦੀ ਸਫਾਈ ਲਗਭਗ ਮੁਕੰਮਲ ਹੋ ਚੁੱਕੀ ਆ।
ਯਾਰ ਉਹਨੇ ਲੁਧਿਆਣੇ ਲੈ ਕੇ ਜਾਣੀ ਗੱਡੀ, ਉੱਧਰ ਭਰ ਜਾਣੀ ਆ ਲੁਧਿਆਣੇ ਕਦੋਂ ਜਾਂਦੇ ਕਮੀਜ਼ ਭਰ ਜੂਗਾ।
ਤੇ ਆ ਯੂਵੀ ਦੇ ਕਮੀਜ਼ ਨਾ ਕਰੀ ਜਾਂਦਾ, ਯੂਵੀ ਨੇ ਵਲੌਗ ਦੇਖ ਲਿਆ ਤਾਂ ਯੂਵੀ ਨੇ ਰੌਲਾ ਪਾ ਲੈਣਾ, ਮੇਰਾ ਕਮੀਜ਼ ਦਾ ਕੀ ਕਰਤਾ ਹਾਲ। ਚਲੋ ਜੀ, ਬਹੁਤ ਬਹੁਤ ਧੰਨਵਾਦ। ਤੁਸੀਂ ਵੀ ਗੱਡੀ ਸਾਫ਼ ਕਰਾਉਣ ਲਈ ਦੁੱਲੇ ਨੂੰ ਖਾਸ ਤੌਰ ਤੇ ਬੁਲਾ ਸਕਦੇ ਹੋ, ਬਹੁਤ ਵਧੀਆ ਗੱਡੀ ਸਾਫ਼ ਕਰਦਾ ਇਹ। ਆਵੇ ਆਪਾਂ ਵੀ ਧੋ ਧੂ ਲਈਏ ਛੋਟੀ ਗੱਡੀ ਆਪਣੀ।
ਚਲੋ ਆ ਫੜੋ ਸ਼ਗਨ।
ਚਲੋ ਜੀ,
ਹੁਣ ਤੁਸੀਂ ਕਿੱਦਣ ਆਓਗੇ?
ਅਸੀਂ ਕੱਲ ਨੂੰ ਜਾਂ ਪਰਸੋਂ ਆਏ ਲੈ ਤੇਰੇ ਕੋਲੇ।
ਹੁਣ ਸਾਨੂੰ ਇਨਵਾਈਟ ਕਰਿਓ
ਲੈ,
ਅਸੀਂ ਤਾਂ ਹੁਣ ਹੀ ਕਹਿ ਰਹੇ ਆ, ਆਜੋ।
ਮਿੱਠੀਆਂ ਰੋਟੀਆਂ ਤੇ।
ਲਓ ਜੀ,
ਅਸੀਂ ਮਿੱਠੀਆਂ ਰੋਟੀਆਂ ਤੇ ਆਵਾਂਗੇ।
ਤੁਸੀਂ ਤਾਂ ਨਾਲ ਚੱਲੋ।
ਹੈਂ? ਨਾਲ ਚੱਲੋ।
ਸ਼ਗਨ ਸਕੀਮ ਦੇ ਤਹਿਤ
ਆ
ਹਾਂ, ਤੇ ਮੁੰਡਾ
ਇੱਕ ਬਹੁਤ ਨਹੀਂ ਸੀ,
ਯੂਵੀ ਦਾ ਵੀ। ਨਹੀਂ।
ਓਹੋ ਨਹੀਂ,
ਇੱਕ ਬਹੁਤ ਨਹੀਂ ਸੀ।
ਦੋਨੋਂ ਜਾਣੇ ਖਿੱਲਾ ਭੁਜੀਆ ਖਾ ਲਿਓ ਪੈਸਿਆਂ ਨਾਲ।
ਤੁਸੀਂ ਮੈਨੂੰ ਆਹ ਦੇ ਦਿਓ, ਆਹ ਰੱਖ ਲਓ।
ਉਹ ਰਹਿਣ ਦੇ ਤੂੰ, ਰੱਖ ਲੈ, ਕੋਈ ਨਾ।
ਨਹੀਂ ਨਹੀਂ, ਸਿਆਣੀ ਦਾ ਬਣ ਤੂੰ, ਤੂੰ ਸਿਆਣੀ ਦਾ ਬਣ, ਫੜ ਲਾ।
ਉਹ ਵੀ ਨਾ ਕੁਛ ਲੈ ਜੀ। ਹਾਂ, ਫਿਰ ਅਸੀਂ ਵੀ ਕੱਢ ਕੇ ਦੇ
ਮੈਂ
ਲਓ ਜੀ,
ਦੇਣੇ।
ਕਿਸੇ ਨੂੰ ਕੁਛ ਨਹੀਂ ਦਿੰਦੀ, ਫਿਰ ਮੈਂ ਆਪ ਹੀ ਰੱਖ ਲੂੰਗੀ।
ਜੋ ਆਪਣੇ ਇੰਡੀਆ ਦੀ ਖਾਸ ਰੀਤ ਆ, ਜਿਹੜਾ ਕਰਦੇ, ਨਹੀਂ ਨਹੀਂ ਨਹੀਂ, ਮੈਂ ਨਹੀਂ ਲੈਣੇ, ਮੈਂ ਨਹੀਂ ਲੈਣੇ, ਲੈ ਲੈ ਲੈ, ਮੈਂ ਨਹੀਂ, ਮੈਂ ਨਹੀਂ, ਮੈਂ ਨਹੀਂ, ਨਾਲੇ ਫੜ ਲੈਂਦੇ। ਉਹ ਗੱਲ ਕਰਦੀ ਨੀਤੂ, ਹਨਾ ਨੀਤੂ?
ਫਿਰ ਮੈਂ ਕਿਸੇ ਨੂੰ ਨਹੀਂ ਦਿੰਦੀ, ਆਪ ਹੀ ਰੱਖੂੰਗੀ ਹੁਣ।
ਚੱਲ ਓਕੇ, ਆ ਜਾਓ।
ਮੇਰਾ ਹਿੱਸਾ ਪਾ ਲਿਓ ਵਿੱਚ।
ਆ
ਚੰਗਾ ਦੁੱਲੇ, ਨੈਚੁਰਲ ਬਿਊਟੀ ਨਾਲ ਜਾਂਦਾ ਹੋਇਆ। ਚੰਗਾ
ਭੱਜਿਆ ਪਾ ਜੇ ਹੁਣ ਕੱਲ ਨੂੰ ਲੈ, ਪਰਸੋਂ ਨੂੰ ਲੈ, ਭੱਜਿਆ।
ਮੇਰਾ ਤਾਂ ਲਓ ਵੀ ਮੈਂ ਵੀ ਆ ਗਿਆ। ਬਹੁਤ ਬਹੁਤ ਧੰਨਵਾਦ।
ਜੀ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ ਜੀ।
ਜੋਤ ਇੱਥੇ ਹੀ ਆ
ਹਲੇ ਮੈਨੂੰ ਸ਼ਗਨ ਨੀਤੂ ਦਾ ਮੈਂ ਖੋਲੂੰਗਾ ਜਾ ਮੇਰਾ ਸ਼ਗਨ।
ਤੇ ਫੜ।
ਚੰਗਾ,
ਮੇਰਾ ਸ਼ਗਨ।
ਹਾਂ,
ਉੱਤੇ ਕਾਰਡ ਤੇ ਨਾਮ ਹੀ ਲਿਖਿਆ ਹੋਇਆ।
ਪਰਮਜੀਤ ਸਿੰਘ ਗਿੱਲ।
ਇਹ ਸ਼ਗਨ ਆਇਆ ਜੀ ਸਰਦਾਰ ਪਰਮਜੀਤ ਸਿੰਘ ਗਿੱਲ ਐਂਡ ਸਰਦਾਰ ਹਰਮਿੰਦਰ ਸਿੰਘ ਗਿੱਲ, ਵਿਲੇਜ ਸਲੇਮਪੁਰ ਵੱਲੋਂ। ਬਹੁਤ ਬਹੁਤ ਧੰਨਵਾਦ। ਲਓ ਵੀ, ਨੈਕਸਟ ਕਦੋਂ ਆਉਣਾ?
ਵੀ ਲੈਣ ਚੱਲ, ਠੀਕ ਆ, ਡਿਗਰੀ ਲੈਣ ਚੱਲਾਂਗੇ ਇਕੱਠੇ।
ਉਹਦੀਆਂ ਸਾਈਆਂ ਵਧਾਈਆਂ ਨੀਤੂ ਲਾ ਰਹੀ ਆ ਹੁਣ।
ਹਾਂ, ਡਿਗਰੀ ਦਮਨ ਨੂੰ ਡਿਗਰੀ ਮਿਲਣੀ ਆ।
ਜਲਦੀ ਆਪਾਂ ਟ੍ਰਿਪ ਵੀ ਪਲਾਨ ਕਰ ਰਹੇ ਆ, ਜਲਦੀ ਬਹੁਤ ਘੈਂਟ ਟ੍ਰਿਪ ਪਲਾਨ ਕਰ ਰਹੇ ਆ, ਤੁਹਾਨੂੰ ਉਹ ਵੀ ਪੂਰੇ ਵਲੌਗ ਦਿਖਾਵਾਂਗੇ।
ਹਾਂ।
ਠੀਕ ਆ ਦਮਨ, ਕਰ ਲਓ ਪਲੈਨਿੰਗ,
ਹਾਂਜੀ ਵੀਰ ਜੀ, ਸਹੀ ਗੱਲ ਆ, ਹੁਣ ਕਰ ਲਿਓ।
ਜਾਵਾਂਗੇ। ਜੋਤ ਦੇ ਵਾਪਸ ਜਾਣ ਤੋਂ ਪਹਿਲਾਂ ਪਹਿਲਾਂ ਟ੍ਰਿਪ ਪਲਾਨ ਹੋ ਜਾਣਾ ਪੂਰਾ।
ਹਾਂ,
ਜੋ ਇਹਨੇ ਆਪਣੀ ਦਮਨ ਨੇ ਮਿੱਠੀਆਂ ਰੋਟੀਆਂ ਕਦੋਂ ਪਕਾਉਣੀਆਂ?
ਲੈ ਆਇਆ। ਹਜੇ ਨਹੀਂ ਪਤਾ ਕਦੋਂ ਪਾਉਣੀ ਆ।
ਅੱਛਾ, ਇਹ ਬੰਦੇ ਦਾ ਜਾਣ ਨੂੰ ਜੀ ਨਹੀਂ ਕਰ ਰਿਹਾ, ਕਦੇ ਪਰਸ ਛੱਡਿਆ ਆਉਂਦਾ, ਕਦੇ ਬਨੈਣ ਛੱਡਿਆ ਆਉਂਦਾ,
ਸਹੀ ਗੱਲ ਆ।
ਸਾਰਾ ਸਮਾਨ ਕੱਲਾ ਕੱਲਾ ਲੈ ਕੇ ਆਉਂਦਾ। ਮਿਲ ਗਿਆ ਪਰਸ?
ਪੈਂਟ ਟੰਗ ਸੀ, ਪਰਸ ਥੱਲੇ ਡਿੱਗ ਗਿਆ ਤੂੰ।
ਲੱਭ ਗਿਆ।
ਅੱਛਾ, ਚੱਲ ਕੋਈ ਗੱਲ ਨਹੀਂ।
ਚਲੋ
ਚੰਗਾ ਵੀ ਮੁੰਡਿਓ,
ਚੰਗਾ, ਜਾਓ।
ਇਹ ਮੁੰਡੇ ਦੀ ਪੱਗ ਲਈ ਜ਼ਰੂਰ ਇਹਨੂੰ ਇਨਾਮ ਦਿੱਤਾ ਜਾਵੇ, ਬਹੁਤ ਸੋਹਣੀ ਪੱਗ ਬੰਨ੍ਹਦਾ ਇਹ। ਇਸ ਬੰਦੇ ਨੂੰ ਦੇਖ ਕੇ ਬਹੁਤ ਮੁੰਡਿਆਂ ਨੇ ਪੱਗਾਂ ਬੰਨ੍ਹਣੀਆਂ ਸ਼ੁਰੂ ਕੀਤੀਆਂ। ਚਲੋ ਜੀ, ਬਾਏ।
ਮੋਟੋ
ਤੁਰਪੋ ਤੁਰਪੋ ਬੱਚਿਓ।
ਯੈਸ, ਇਹ ਮੇਰੀ ਜੈਕਟ ਹੈ।
ਆ ਕਿਹਦੀ ਜੈਕਟ ਆ? ਬੜੀ ਵਧੀਆ ਨਾ।
ਹਾਂ, ਇਹ ਤੇ ਕਿਹਾ ਸੀ ਨੀਂਦ ਨਹੀਂ ਆਈ।
ਆਹ ਦੇਖੋ ਜੈਕਟ ਦੀਆਂ ਗੱਲਾਂ ਕਰਦੇ ਹੋਏ, ਗੱਡੀ ਤੁਰਨ ਤੋਂ ਪਹਿਲਾਂ ਬੈਲਟਾਂ ਲਾ ਰਹੇ ਆ। ਦੋਨੋਂ ਪਤੀ ਪਤਨੀ ਬਹੁਤ ਸਿਆਣੇ ਆ, ਹਨਾ?
ਉਹ ਬੀਪ ਕਰਦੀ ਆ ਜੇ ਬੈਲਟ ਨਾ ਲੱਗੀ ਹੋਵੇ ਤਾਂ।
ਹਾਂ, ਗੱਡੀ ਦਾ ਇਹੀ ਸਿਸਟਮ ਆ। ਚਲੋ ਜੀ, ਓਕੇ, ਬਾਏ ਬਾਏ, ਮਿਲਦੇ ਆ ਨੈਕਸਟ ਵਲੌਗ ਚ।
ਬਾਏ ਬਾਏ।
ਆ ਜਾਓ ਟਾਈਮ ਨਾਲ।
ਆਵਾਂਗੇ ਆਵਾਂਗੇ।
ਆ ਗਏ, ਆ ਗਏ, ਆ ਗਏ, ਚਲੋ।
ਆ ਜਾਓ ਨਾ, ਪਹਿਲਾਂ ਚਾਹ ਤਾਂ ਵੜੋ ਇਹਨਾਂ ਨੂੰ।
ਨਹੀਂ, ਰੌਣਕ ਲੱਗੀ, ਜਾਣ ਨੂੰ ਉਹਨਾਂ ਦਾ ਵੀ ਨਹੀਂ ਜੀ ਕਰ ਰਿਹਾ ਸੀ।